ਕੀ ਹਾਲ ਚਾਲ ਨੇ ਸਾਰਿਆਂ ਨੂੰ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਿਲਾ ਚੌਂਕ ਤੋਂ ਲਾਈਵ ਹੋ ਰਹੇ ਹਾਂ ਵੀਰੇ। ਜੋ ਆਪਾਂ ਸੜਕ ਬਾਰੇ ਵਿਸ਼ੇ ਬਾਰੇ ਬੋਲਣਾ, ਜੋ ਸੜਕ ਦੋ ਮਹੀਨਿਆਂ ਤੋਂ ਲਟਕ ਰਹੀ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਦੋ ਮਹੀਨੇ ਹੋ ਗਏ ਇਹ ਰਸਤਾ ਬੰਦ ਹੋਏ ਨੂੰ, ਤੇ ਇਹ ਰਸਤੇ ਬਾਰੇ ਬੋਲਣਾ। ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਤਾਂ ਜੋ ਮੂਹਰੇ ਸਿਆਲ ਆ ਰਿਹਾ, ਵੀ ਸਿਆਲ ਦੇ ਵਿੱਚ ਧੁੰਦਾਂ ਹੋਣਗੀਆਂ ਤੇ ਐਕਸੀਡੈਂਟ ਦਾ ਕਾਰਨ ਬਣਦਾ, ਲੋਕ ਆਊਟਸਾਈਡ ਜਾ ਰਹੇ ਨੇ, ਵੀ ਇਹਦਾ ਕੰਮ ਮੁਕੰਮਲ ਕਰਿਆ ਹੋਇਆ ਜੋ ਅੱਧ ਵਿਚਾਲੇ ਛੱਡਿਆ ਪਿਆ। ਇਹ ਬਿਲਕੁਲ ਬ੍ਰਿਜ ਦੇ ਨਾਲ ਨਾਲ ਸੜਕ ਜਾਂਦੀ ਹੈ ਮਹਿਲਾ ਚੌਂਕ। ਹੁਣ ਮੰਡੀਆਂ ਦਾ ਸੀਜ਼ਨ ਚੱਲ ਰਿਹਾ, ਲੋਕ ਆਊਟਸਾਈਡ ਜਾ ਰਹੇ ਨੇ, ਤਾਂ ਜੋ ਕਿ ਕਿਸੇ ਦਾ ਨੁਕਸਾਨੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਐਕਸੀਡੈਂਟਾਂ ਦਾ ਕਾਰਨ ਹੋ ਸਕਦਾ। ਇਹ ਮੇਨ ਰਸਤਾ, ਹਰੇਕ ਬੱਸ ਅੱਡੇ ਤੇ ਬੱਸਾਂ ਖੜ੍ਹ ਕੇ ਜਾਂਦੀਆਂ ਤੇ ਉਹ ਆਊਟਸਾਈਡ ਜਾ ਰਹੀਆਂ ਨੇ ਬੱਸਾਂ ਵੀ, ਪਿੰਡ ਦਾ ਰਸਤਾ ਵੀ ਆਊਟਸਾਈਡ ਜਾ ਰਹੇ ਨੇ ਲੋਕ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਦਾ ਹੱਲ ਕੀਤਾ ਜਾਵੇ। ਲਓ ਜੀ, ਤੁਸੀਂ ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਹਿਲਾ ਚੌਂਕ, ਜੋ ਹਾਈਵੇ ਜਾਂਦਾ ਦਿੱਲੀ ਨੂੰ, ਉੱਥੇ ਜੋ ਬ੍ਰਿਜ ਬਣਿਆ ਹੋਇਆ ਹੈ ਮਹਿਲਾ ਚੌਂਕ ਦੇ ਵਿੱਚ, ਜੋ ਇਹ ਸੜਕ ਹੈ, ਲਿੰਕ ਸੜਕ ਪੁਲ ਦੇ ਨਾਲ ਨਾਲ ਜਾਂਦੀ ਹੈ, ਇਹ ਦੋ ਮਹੀਨਿਆਂ ਤੋਂ ਬੰਦ ਹੈ। ਪਹਿਲਾਂ ਇੱਥੇ ਗੋਡੇ ਗੋਡੇ ਪਾਣੀ ਖੜਦਾ ਸੀ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਅੱਗੇ ਜੀਰੀ ਦਾ ਸੀਜ਼ਨ ਆ ਰਿਹਾ ਹੈ, ਨਾਲ ਹੀ ਅਨਾਜ ਮੰਡੀ ਹੈ ਤੇ ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਜਿੰਨੇ ਵੀ ਸੰਗਰੂਰ ਤੋਂ ਬੱਸਾਂ ਆਉਂਦੀਆਂ ਨੇ, ਉਹ ਇੱਕ ਸਾਈਡ ਤੇ ਜਾਂਦੀਆਂ ਨੇ, ਉੱਧਰੋਂ ਜੋ ਪਾਤੜਾਂ ਤੋਂ ਆਉਂਦੀਆਂ ਹਨ, ਉਹ ਵੀ ਉਸ ਸਾਈਡ ਤੇ ਜਾਂਦੀਆਂ ਨੇ। ਜਿਹਨੇ ਸੁਨਾਮ ਜਾਣਾ, ਭਿੱਖੀ ਜਾਣਾ, ਉਹ ਇੱਕ ਲਿੰਕ ਰੋਡ ਤੇ ਹੀ ਜਾਂਦੀਆਂ ਹਨ, ਜੋ ਕਿ ਬਹੁਤ ਖਤਰੇ ਦਾ, ਬਹੁਤ ਹੀ ਖਤਰਾ ਹੈ। ਬਹੁਤ ਜ਼ਿਆਦਾ ਟ੍ਰੈਫਿਕ ਹੈ ਇਸ ਰੋਡ ਦੇ ਉੱਪਰ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਨਹੀਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸਭ ਨੂੰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਗਾਹਾਂ ਨੂੰ ਜਾ ਕੇ। ਹਾਂਜੀ, ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਅਸੀਂ ਅਨਾਜ ਮੰਡੀ ਆ, ਵੀ ਮੂਹਰੇ ਸੀਜ਼ਨ ਆਗਾ, ਹੁਣ ਵੀਹ ਪੱਚੀ ਦਸ ਦਿਨਾਂ ਤੱਕ ਆਪਣੇ ਮੰਡੀ ਦੇ ਵਿੱਚ ਜੀਰੀ ਆਉਣ ਲੱਗ ਜਾਣੀ ਆ, ਵੀ ਇਹੀ ਰਸਤਾ ਟ੍ਰੈਫਿਕ ਜਾਮ ਹੋਊਗੀ। ਇਸ ਇਸ ਕਰਕੇ ਬੇਨਤੀ ਹੀ ਕਰ ਸਕਦੇ ਹਾਂ, ਜੋ ਜੋ ਅੱਧ ਵਿਚਾਲੇ ਕੰਮ ਛੱਡਿਆ ਹੋਇਆ ਉਸ ਨੂੰ ਪੂਰਾ ਮੁਕੰਮਲ ਕੀਤਾ ਜਾਵੇ। ਦੋ ਮਹੀਨੇ ਹੋ ਗਏ ਇਸ ਕੰਮ ਨੂੰ, ਸਰਕਾਰ ਨੂੰ ਬੇਨਤੀ ਬਾਰ-ਬਾਰ ਇਹੀ ਕਰਦੇ ਹਾਂ ਵੀ ਬਿਲਕੁਲ ਸਰਕਾਰੀ ਸਕੂਲ ਆ ਮਹਿਲਾ ਚੌਂਕ ਦਾ, ਉਹਦੇ ਬਿਲਕੁਲ ਨਾਲ ਆ ਜੋ ਸੜਕ ਜਾਂਦੀ ਹੈ ਔਰ ਆਪਣੇ ਮਹਿਲਾ ਚੌਂਕੀ ਵੀ ਪੈਂਦੀ ਹੈ, ਉਹਦੇ ਬਿਲਕੁਲ ਮੂਹਰ ਦੀ ਲੰਘਦੀ ਹੈ ਸੜਕ। ਇਹ ਦੋ ਮਹੀਨਿਆਂ ਤੋਂ ਲਟਕ ਰਹੀ ਹੈ ਔਰ ਲੋਕ ਦੂਸਰੇ ਆਊਟਸਾਈਡ ਜਾ ਰਹੀਆਂ ਨੇ ਬੱਸਾਂ ਵਗੈਰਾ, ਸਾਰੀ ਟ੍ਰੈਫਿਕ ਆਊਟਸਾਈਡ ਜਾਂਦੀ ਆ ਤਾਂ ਜੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਆਉਣ ਵਾਲਾ ਸਮਾਂ ਹੁਣ ਮਤਲਬ ਮੂਹਰੇ ਧੁੰਦਾਂ ਵਗੈਰਾ ਵੀ ਪੈਣਗੀਆਂ ਤੇ ਕਿਸੇ ਨੂੰ ਕੁਛ ਦੀਂਹਦਾ ਨਹੀਂ ਹੁੰਦਾ ਸੜਕ 'ਤੇ, ਅਗਲਾ ਆਊਟਸਾਈਡ ਜਾਊਗਾ ਤਾਂ ਨੁਕਸਾਨ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੀ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਸਰ ਇੱਥੇ ਪਾਣੀ ਪਹਿਲਾਂ ਟੋਭੇ ਵਾਂਗੂ ਪਾਣੀ ਖੜ੍ਹਦਾ ਸੀ, ਇਹ ਤਾਂ ਉਦੋਂ ਵੀ ਗਲਤ ਹ- ਕੰਮ ਹੋ ਗਿਆ, ਉਹ ਵੀ ਸੁੱਕ ਜਾਂਦਾ ਸੀਗਾ, ਪਰ ਹੁਣ ਇਹ ਦੋ ਮਹੀਨਿਆਂ ਤੋਂ ਲਟਕਿਆ ਪਿਆ। ਸਰਕਾਰ ਨੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ ਤਾਂ ਜੋ ਇਹ ਰਸਤਾ ਦੁਬਾਰਾ ਚੱਲ ਸਕੇ। ਬਹੁਤ ਬੁਰਾ ਹਾਲ ਹੈ ਇਸ ਰਸਤੇ ਦਾ। ਇਹ ਬੇਨਤੀ ਹੀ ਕਰਦੇ ਹਾਂ ਸਰਕਾਰ ਨੂੰ। ਸਾਡਾ ਵਿੱਤ ਮੰਤਰੀ ਦਿੜਬੇ ਏਰੀਏ ਦਾ ਜੋ ਵਿੱਤ ਮੰਤਰੀ ਹੈ, ਉਹ ਸਾਡੇ ਬਹੁਤ ਹਰਪਾਲ ਸਿੰਘ ਚੀਮਾ, ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਪੀ ਡਬਲਯੂ ਡੀ ਮਹਿਕਮੇ ਨੂੰ ਕਹਿ ਕੇ ਇਹਦਾ ਕੰਮ ਜਲਦੀ ਤੋਂ ਜਲਦੀ ਮੁਕੰਮਲ ਕਰਵਾਇਆ ਜਾਵੇ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਹੀ ਬੇਨਤੀ ਕਰਨੀ ਸੀ, ਅਸੀਂ ਕਰ ਚੁੱਕੇ ਹਾਂ, ਬਾਕੀ ਹੁਣ ਪ੍ਰਸ਼ਾਸਨ ਨੇ ਦੇਖਣਾ। ਇੰਨੀ ਕੁ ਬੇਨਤੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।